ਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਭਦੌੜ, ਠੀਕ ਹੈ ਜੀ। 12 ਤਰੀਕ, ਠੀਕ ਹੈ ਜੀ, 6ਵਾਂ ਮਹੀਨਾ 2024, ਠੀਕ ਹੈ ਜੀ। ਬਾਈ ਕੋਲ ਦੋ ਗਾਵਾਂ, ਠੀਕ ਹੈ ਜੀ, ਚਾਰ ਵੱਛੀਆਂ ਦੇਖ ਸਕਦੇ ਹੋ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਬਾਕੀ ਭਰਾ ਆਪਣਾ ਫੇਸਬੁੱਕ ਦੀ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਲੈਣੇ ਜੀ ਆਪਾਂ ਬਾਈ ਤੋਂ ਜਾਣਕਾਰੀ, ਕਰਦੇ ਆਪਾਂ ਬਾਈ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀਤਿਆ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਨਾਮ ਗੋਰਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਵਿਧਾਤਾ ਰੋਡ ਤੇ ਆਪਣਾ ਘਰ ਆ।
ਨੰਬਰ ਦੱਸੋ ਭਰਾ ਆਪਣਾ।
ਨੰਬਰ 8728804320 ਬਾਈ।
ਠੀਕ ਹੈ ਜੀ। ਹਾਂਜੀ ਬਾਈ, ਆਪ ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ ਇਹਦੀ।
ਇਹ ਸੂਈ ਦੀ ਹੈ ਵੈੜ ਬਾਈ, 5-7 ਦਿਨਾਂ ਦੀ ਸੂਈ ਦੀ ਆ, ਹਫਤੇ ਦੀ ਮੰਨੋ।
ਠੀਕ ਹੈ ਜੀ।
18 ਕਿਲੋ ਦੁੱਧ ਰੈਡੀ ਹੋਏ ਥੱਲੇ ਨਾਰਮਲ ਸੇਵਾ ਤੇ।
ਠੀਕ ਹੈ ਜੀ।
ਤੜਕੇ 8 ਵਜੇ ਸਾਫ਼ ਕਰੀ ਦੀ ਆ ਇਹ, ਕੋਈ ਹਨੇਰਾ ਨਹੀਂ ਲੱਗਦਾ ਇਹਨੂੰ।
ਠੀਕ ਹੈ ਜੀ।
ਬੱਚਾ ਮਗਰ ਇਹਦੇ, ਥਣ ਥੁਣ ਬਹੁਤ ਚੰਗਾ, ਹੱਥੀਂ ਚਵਾਈ ਵਾਲਾ ਵੀ ਆ।
ਠੀਕ ਹੈ ਜੀ।
ਹਾਂ।
ਬੱਸਾ ਜੀ ਮਗਰ ਦੇ?
ਬੱਚਾ, ਬੱਚਾ ਬਾਈ।
ਠੀਕ ਹੈ ਜੀ।
ਠੰਡੀ ਸੀਲ ਬਹੁਤ ਜ਼ਿਆਦੇ ਆ।
ਠੀਕ ਹੈ ਜੀ।
ਬਹੁਤ ਜ਼ਿਆਦੇ ਆ।
ਠੀਕ ਹੈ ਜੀ। ਮਾੜੀ ਤੋਰ ਕੇ ਦਿਖਾਓਗੇ ਜੀ? ਠੰਡੀ ਸੀਲ ਤਾਂ ਦੇਖ ਸਕਦੇ ਭਰਾ।
ਥੋੜੀ ਜੀ ਟੋਪੀ ਜੀ ਦੇਖ ਕੇ ਕਰਕੇ ਸਿਰ ਤੇ ਚਵੀ ਜੀ ਕਰੀ ਜਾਂਦੀ ਆ।
ਠੀਕ ਹੈ ਜੀ।
ਇਹ ਕੱਚੇ ਤੇ ਬਾਹਲਾ ਭਾਲਦੀ ਆ, ਹੁਣ ਇੱਥੇ ਜਾਊਗੀ।
ਲਓ ਭਰਾ, ਤੋਰਾ ਤਾਰਾ ਦੇਖ ਸਕਦੇ ਹੋ, ਲੇਵਾ। ਵੱਧ ਜਾਣਕਾਰੀ ਬਾਈ ਤੋਂ ਲੈ ਲਿਓ, ਠੀਕ ਹੈ ਜੀ। ਬਾਈ, ਥਣ ਥੁਣ ਜਮਾ ਓਕੇ ਆ ਜੀ?
ਹਾਂ, ਇੱਕ ਨੰਬਰ, ਘੱਟ ਵੱਧ ਕੋਈ ਨਹੀਂ, ਸਾਰੇ ਥਣ ਚਾਰੇ ਇੱਕੋ ਜਿਹੇ ਬਾਈ।
ਸਾਰੇ ਇੱਕੋ ਜਿਹੇ ਆ?
ਹਾਂ, ਦੁੱਧ 25 ਕਿਲੋ ਦੇ ਦੂਗੀ।
ਠੀਕ ਹੈ ਜੀ, ਸੇਵਾ ਦੇ ਸਿਰ ਤੇ ਹੈ ਜੀ।
ਹਾਂ, ਸੇਵਾ ਦੇ ਸਿਰ ਤੇ ਆਪਾਂ ਕੋਈ ਬਾਹਲੀ ਤਾੜੀ ਨਹੀਂ, ਲੇਟੀ ਲੂਟੀ ਕੁਛ ਨਹੀਂ ਪਾਈ ਇਹਨੂੰ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਚੈੱਕ ਕਰਕੇ ਤਸੱਲੀ ਕਰਕੇ ਬਾਈ ਗੋਰੇ ਤੋਂ ਲਿਓ, ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਭਰਾ, ਦੂਜੀ ਵੈੜ ਦਾ ਦੱਸੋ ਜੀ।
ਇਹ ਗੱਭਣ 5.5 ਦੀ ਬਾਈ।
ਠੀਕ ਹੈ ਜੀ।
ਬਰੀਡ ਵਾਲੀ ਵੈੜ ਆ, ਜਿੱਡੇ ਮਰਜ਼ੀ ਤੇ ਚੰਗੇ ਬੱਚੇ ਲੈ ਸਕਦਾ, ਨਿੱਕਾ ਜਿਹਾ ਕੰਨ ਆ ਦੇਖ।
ਠੀਕ ਹੈ ਜੀ।
ਫੇਸ ਕੁਆਲਿਟੀ ਦੇਖ ਰਹੀ ਕਿੰਨੀ ਪਿਆਰੀ ਆ।
ਤੋਰ ਕੇ ਵੀ ਦਿਖਾ ਦਿਓ ਜੀ।
ਤੇ ਫਾਰਮ ਵਾਲੀ ਵੱਛੀ ਆ, ਦੂਜੇ ਸੂਏ ਸੂਗੀ, ਦੁੱਧ ਡਰਾਈ ਮੰਨੋ।
ਠੀਕ ਹੈ ਜੀ। ਬਾਈ ਜੀ, ਸੌਰੀ, ਉਹ ਦੂਜੀ ਵੈੜ ਦਾ ਦੱਸੋ ਰੇਟ ਕਿੰਨਾ?
ਉਹ ਫੋਨ ਤੇ ਕਰ ਦਾਂਗੇ ਆਪਾਂ ਤਾਂ।
ਅੱਛਾ, ਫੋਨ ਤੇ ਕਰੋਗੇ? ਠੀਕ ਹੈ ਜੀ। ਹਾਂਜੀ ਬਾਈ, ਇਹ ਦੱਸੋ ਜੀ।
ਇਹ ਬਾਈ ਗੱਭਣ 5.5 ਜੀਤੇ।
ਹਾਂਜੀ।
ਦੁੱਧ ਡਰਾਈ ਕਰਦੇ ਆਪਾਂ ਇਹਨੂੰ।
ਠੀਕ ਹੈ ਜੀ।
ਹਾਂ।
ਡਰਾਈ ਕਰਤੀ?
ਬਸ ਮਾੜਾ ਮੋਟਾ ਹੀ ਦਿੰਦੀ ਆ ਇਹ। ਇਹ ਚੋਈ ਨਹੀਂ ਗਈ ਦੋ ਡੰਗ ਯਾਰ, ਆਪਣੇ ਘਰੇ ਆਈ ਮੁੜ ਕੇ ਮੁੜ ਗਈ ਪਿੱਛੇ।
ਲਓ ਭਰਾ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਬਾਈ ਨਾ। ਇਹਦਾ ਰੇਟ ਦੱਸ ਦਿਓ ਜੀ।
ਇਹ 55 ਦੇ ਦਾਂਗੇ ਜੀਤੇ ਆਪਾਂ।
55,000 ਦੀ। ਕਿੰਨੇ ਮਹੀਨੇ ਦੀ ਗੱਭਣ ਵੀਰ ਦੱਸਿਆ?
5.5 ਦੀ। ਆਪਣੀ ਚੈੱਕ ਕਰਾਈ ਦੇ ਅਗਲਾ ਕਰਾ ਸਕਦਾ, ਆਪਣੇ ਖੁਦ ਘਰੇ ਲੈ ਕੇ ਕਰਾਈ ਦੇ ਆਪਦੇ ਡਾਕਟਰ ਦਾ ਦੇ। ਇਹਦਾ ਮੂੰਹ ਸਿਰ ਦਿਖਾ ਕੇ ਨਾ ਵਧੀਆ।
ਹਾਂਜੀ ਹਾਂਜੀ, ਫੇਸ ਕੁਆਲਿਟੀ ਦੇਖ ਸਕਦੇ ਹੋ।
ਫਾਰਮ ਵਾਲੀ ਵੱਛੀ, ਜਿਵੇਂ ਕਿ ਨਵਾਂ ਫਾਰਮ ਪਾਉਣਾ, ਜਿਹੋ ਜਿਹੇ ਮਰਜ਼ੀ ਬੱਚੇ ਲੈ ਲੈ, ਉਹੀ ਦੇਊਗੀ।
ਠੀਕ ਹੈ ਜੀ, ਠੀਕ।
ਬਰੀਡ ਵਾਲੀ ਵੱਛੀ ਆ, ਪਲੀ ਸਮੀ ਬਹੁਤ ਆ।
ਕਰਮ ਵਾਲੀ ਵਧੀਆ।
ਹਾਂ, ਬਾਕੀ ਹਾਂ, ਠੰਡੀ ਸੀਲ ਬਹੁਤ ਆ, ਗੱਭਣ ਆ।
ਰੇਟ 55,000 ਜੀ। ਠੀਕ ਹੈ ਜੀ, ਗੱਭਣ ਹੈ ਜੀ।
ਜੇ ਤਿਆਰ ਨਹੀਂ ਲੱਖ ਦੀ ਅੱਜ।
ਠੀਕ ਹੈ ਜੀ, ਠੀਕ ਹੈ।
ਜੇ ਕਿਤੇ ਪਾਲਣੀ ਦੁੱਗਣੇ ਕਰ ਜੂ ਜੀ।
ਠੀਕ ਹੈ ਜੀ। ਹਾਂਜੀ ਬਾਈ।
ਇਹ ਜਰਸੀ ਵੱਛੀ ਹੈ ਜੀਤੇ।
ਹਾਂਜੀ।
ਆ ਦੇਖ, ਪੰਜਾਬ ਵਾਲੀ ਜਰਸੀ ਹੈ।
ਠੀਕ ਹੈ ਜੀ, ਪੰਜਾਬ ਵਾਲੀ ਜਰਸੀ। ਠੀਕ ਹੈ ਜੀ।
ਆ ਦੇ ਫੇਸ ਕੁਆਲਿਟੀ ਦੇਖ ਕਿੰਨੀ ਪਿਆਰੀ ਆ।
ਠੀਕ ਹੈ ਜੀ। ਲਓ ਭਰਾ, ਤੋਰ ਕੇ ਦਿਖਾ ਦਿਓ ਮਾੜੀ ਜਿਹੀ।
ਦੇਖ, ਦਿਖਾ।
ਠੀਕ ਹੈ ਜੀ, ਠੀਕ ਹੈ, ਦੇਖੀ ਜਾਂਦੀ।
ਸੋਹਣੀ ਬਹੁਤ ਅੱਛੀ, ਲੇਕਿਨ ਪਾਲਣੀ ਨਾ।
ਠੀਕ ਹੈ ਜੀ, ਠੀਕ ਹੈ। ਇਹਦਾ ਰੇਟ ਵੀ ਦੱਸ ਦਿਓ ਭਰਾ।
10 ਦੇ ਦਾਂਗੇ।
10,000 ਰੁਪਏ ਦੀ ਭਰਾ।
ਹਾਂ, ਥਣ ਥੁਣ ਬਹੁਤ ਚੰਗੇ ਲੱਗੇ। ਪੰਜਾਬ ਵਾਲੀ ਜਰਸੀ ਆ, ਵੱਡੀ ਜਰਸੀ ਬਣੂਗੀ।
ਠੀਕ ਹੈ ਜੀ।
ਥਣ ਦਿਖਾ ਦੇ ਨੇੜੇ ਹੋ, ਕਿੰਨੇ ਚੰਗੇ ਦੇ।
ਲਓ ਭਰਾ, ਤੁਹਾਨੂੰ ਦੇਖ ਸਕਦੇ ਹੋ ਤੁਸੀਂ।
ਮੋਟਾ ਮੋਟਾ ਥਣ ਲੱਗਿਆ ਦਾ।
ਹਾਂਜੀ ਹਾਂਜੀ।
ਥੱਲੋਂ ਚਿੱਟੀ ਵੀ ਹੈਗੀ ਮਾੜੀ ਜੀ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਗਰਮੀ ਨਹੀਂ ਮੰਨਦੀ ਬਾਈ।
ਨਹੀਂ ਮੰਨਦੀ, ਜਮਾ ਨਹੀਂ ਮੰਨਦੀ।
ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਨੰਬਰ ਸਕਰੀਨ ਤੇ ਲਾਤਾ ਜੀ। ਠੀਕ ਹੈ ਜੀ।
ਬਾਕੀ ਚਮਕ ਬਹੁਤ ਹੈ, ਲੂਈ ਲਹਿ ਗਈ ਨਾ ਜਦੋਂ।
ਠੀਕ ਹੈ ਜੀ।
ਹੋਰ ਹੀ ਬਣ ਜੂਗੀ।
ਠੀਕ ਹੈ ਜੀ, ਠੀਕ ਹੈ।
ਅਗਲਾ ਨਹੀਂ।
ਹਾਂਜੀ ਬਾਈ ਜੀ, ਅਗਲੀ ਵੈੜ ਦਾ ਦੱਸੋ ਜੀ ਬੱਸੀ ਦਾ।
ਇਹ ਬੱਚੀ ਦੋ ਦੰਦ ਦਾ ਬਾਈ, ਇਹਦਾ ਟੀਕਾ ਲੱਗਿਆ ਦਾ ਗੱਭਣ ਦਾ।
ਹਾਂਜੀ।
ਤੇ ਇਹ 20 ਦੀ ਦੇ ਦਾਂਗੇ ਆਪਾਂ।
20,000 ਦੀ।
ਆਹ ਦੇਖ ਥਣ ਥੁਣ ਦੇ ਬਹੁਤ, ਝੋਲੀ ਦੇਖੀ, ਐਂ ਲੱਗਦੀ ਜਿਵੇਂ ਗੱਭਣ ਹੁੰਦੀ ਹੈ 5 ਮਹੀਨਿਆਂ ਦੀ।
ਠੀਕ ਹੈ ਜੀ।
ਦੇਖ।
ਲਓ ਜੀ, ਲੇਵਾ ਲੂਵਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਠੀਕ ਹੈ ਜੀ। ਹਾਂਜੀ, ਇਹ ਤੋਰ ਕੇ ਵੀ ਦਿਖਾ ਦਿਓ ਜੀ।
ਫੇਸ ਕੁਆਲਿਟੀ ਇਹਦੀ ਬਹੁਤ ਵਧੀਆ, ਐਚ ਕੈਪ ਚ ਆ ਗਈ, ਨਸਲ ਵਾਲੀ ਆ ਗਈ ਇਹਦੀ।
ਠੀਕ ਹੈ ਜੀ, ਜਿਹੜਾ ਕੱਦ ਕੁੱਦ ਕਰੂਗੀ ਕਰਮਾਂ ਵਾਲੀ।
ਬਹੁਤ ਵਧੀਆ ਬਣੂ।
ਠੀਕ ਹੈ ਜੀ। ਲਓ ਭਰਾ, ਬਾਈ ਨੇ ਰੇਟ ਵੀ ਦੱਸਤਾ, ਤੁਸੀਂ ਕਹਿੰਦੇ ਨੇ ਰੇਟ ਨਹੀਂ ਦੱਸਦੇ ਬਾਈ। ਠੀਕ ਹੈ ਜੀ, ਬਾਈ ਜੀ ਨੇ ਰੇਟ ਦੱਸਤਾ ਤੁਹਾਨੂੰ 20,000। ਠੀਕ ਹੈ ਨਾ ਬਾਈ? ਮਾਣ ਤਾਣ ਹੋ ਜੂ ਬਾਈ ਜੀ ਇਹਦਾ ਮਾੜਾ ਕਰ ਦੋਗੇ?
ਕਰ ਦਾਂਗੇ, ਕੋਈ ਨਹੀਂ। ਹਾਂ।
ਲਓ ਭਰਾ, ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਹਾਂਜੀ ਬਾਈ, ਅਗਲੀ ਵੈੜ ਬਾਰੇ ਦੱਸੋ।
ਕਾਲੀ ਆ ਬਾਈ।
ਹਾਂਜੀ।
ਕਾਲੇ ਰੰਗ ਚ ਆ ਗਈ HF।
ਠੀਕ ਹੈ ਜੀ।
ਇਹਦੀ ਦੇਖ ਝੋਲੀ ਕਿੰਨੀ ਚੰਗੀ, ਥਣ ਦੇ ਕੱਲਾ।
ਠੀਕ ਹੈ, ਥਣ ਬਹੁਤ ਘੈਂਟ ਆ ਜੀ।
ਫੇਸ ਕੁਆਲਿਟੀ ਇਹਦੀ ਬਹੁਤ ਪਿਆਰੀ, ਚਮਕ ਵਾਲੀ, ਇਹ ਵੀ ਬਲੈਕ ਕਲਰ ਦੀ ਆ।
ਠੀਕ ਹੈ ਜੀ, ਰੇਟ ਦੱਸ ਦਿਓ ਬਾਈ ਇਹ ਪਹਿਲਾਂ ਇਹਦਾ।
ਇਹ 16 ਦੇ ਦਾਂ ਜਿੱਤੇ।
16,000 ਰੁਪਏ ਦੀ ਭਾਈ।
ਮੱਥੇ ਫੁੱਲੀ ਆ, ਚਿੱਟੀ ਆ ਥੋੜੀ ਜੀ।
ਠੀਕ ਹੈ ਜੀ, ਠੀਕ ਹੈ, ਬਹੁਤ ਘੈਂਟ ਆ।
ਇਹ ਵੀ ਬੱਚੇ ਵਧੀਆ ਦਊ ਬੱਚੀ, ਜਿਹੋ ਜਿਹਾ ਮਰਜ਼ੀ ਟੀਕਾ ਭਰਾ ਦੋ, ਜਿਹਾ ਦਊਗੀ।
ਠੀਕ ਹੈ ਜੀ, ਕਿੰਨੇ ਕੁ ਮਹੀਨੇ ਦੀ ਹੋ ਗਈ ਬਾਈ ਜੀ?
ਤੇ ਸਾਲ ਤੋਂ ਉੱਪਰ ਹੋ ਗਈ ਨੇ, ਬਸ 2 ਮਿੰਟ ਤੱਕ ਟੀਕਾ ਲੈ ਜੂਗੀ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਦੇਖ ਸਕਦੇ ਹੋ, 16,000 ਰੁਪਿਆ। ਹਾਂਜੀ ਬਾਈ, ਆਹ ਅਗਲੀ ਜਰਸੀ ਰਹਿ ਗਈ ਆਪਣੀ।
ਇਹ ਜੇ 9-10 ਮਹੀਨਿਆਂ ਦਾ ਬੱਚਾ ਹੋਵੇ।
ਖੜ ਜਾ ਇੱਕ ਮਿੰਟ, ਕਰਦਾ ਗੱਲ। ਹਾਂਜੀ ਬਾਈ, ਆਹ ਜਰਸੀ ਦੀ ਦੱਸੋ ਜੀ ਜਾਣਕਾਰੀ।
ਇਹ 8-9 ਮਹੀਨੇ ਦਾ ਬੱਚਾ ਹੋਊ ਜੀ, ਆਪਣੀ ਘਰ ਦੀ ਗਾਂ ਦਾ ਬੱਚਾ ਹੈ, ਗਾਂ ਵੇਚਤੀ ਸੀ ਆਪਾਂ।
ਠੀਕ ਹੈ ਜੀ।
ਗਾਂ ਤੇਰੇ ਦੁੱਧ 25-26 ਕਿਲੋ ਹੁੰਦਾ ਸੀ ਗਾਂ ਇਹਦੀ, ਬਲੈਕ ਰੰਗ ਦੀ ਸੀ ਮਾਂ ਇਹਦੀ।
ਠੀਕ ਹੈ ਜੀ।
ਮੱਝਾਂ ਵਰਗਾ ਦੁੱਧ ਹੁੰਦਾ ਸੀ ਇਹਦਾ।
ਹਾਂਜੀ।
ਤੇ ਪਿਓਰ ਜਰਸੀ ਆ ਦੇਖ।
ਦੇਖ ਸਕਦੇ ਭਰਾ, ਪਿਓਰ ਜਰਸੀ ਆ, ਦੇਸੀ। ਫੇਸ ਕੁਆਲਿਟੀ ਦੇਖ ਸਕਦੇ ਹੋ।
ਉਹ ਡਰਦੀਆਂ ਵਾਲੀਆਂ ਹੁੰਦੀਆਂ ਥੋੜੀਆਂ
ਵਾਲੀਆਂ ਥੋੜੀਆਂ ਜਿਹੀਆਂ। ਤੇ ਹਾਂਜੀ ਬਾਈ, ਜਾਇਜ਼ ਰੇਟ ਦੱਸ ਦਿਓ ਇਹਦਾ।
ਇਹ 9 ਦੀ ਦੇ ਦਾਂਗੇ ਬਸ, ਮੰਗੀ ਕੁਝ ਅੱਗੇ।
9000 ਦੀ, ਹਾਂ ਜਾਂ ਨਾ?
ਬਾਕੀ ਜਰਸੀ ਤਾਂ ਭਾਲੀ ਨਹੀਂ ਹੁੰਦੀ, ਬਹੁਤ ਘੱਟ ਹੁੰਦੀ ਹੈ।
ਠੀਕ ਹੈ ਜੀ, ਠੀਕ ਹੈ। ਬੱਸੀ ਦੇਖ ਸਕਦੇ ਹੋ ਭਰਾ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਬਾਈ ਦੇ ਮੰਨ ਕੇ ਚੱਲੋ ਸੇਕ ਨਗ ਆ ਜੀ, ਦੇਖ ਸਕਦੇ ਹੋ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਬਾਕੀ ਭਰਾ, ਆਪਣਾ ਫੇਸਬੁੱਕ ਦੇ ਪੇਜ ਆ ਗੁਰਜੀਤ ਰਾਏ, ਉਹਨੂੰ ਫੋਲੋ ਤੇ ਸ਼ੇਅਰ ਕਰਿਆ ਕਰੋ। ਬਾਕੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਆਪਣੇ ਦੋਨਾਂ ਚੈਨਲਾਂ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.